ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਨੇ ਅੱਜ ਆਪਣੇ ਅਗਾਂਹਵਧੂ ਪਸ਼ੂ ਪਾਲਕ ਨੇ GURJIT SINGH ਜੀ। ਇਹ ਆਪਣਾ ਪਟਿਆਲੇ ਤੋਂ ਬਾਹਰ ਬਾਈਪਾਸ ਤੇ ਬੱਲੋ ਮਾਜਰਾ ਪਿੰਡ ਪੈਂਦਾ। ਇਹ ਬਹੁਤ ਹੀ ਅਗਾਂਹਵਧੂ ਫਾਰਮਰ ਨੇ, ਤਕਰੀਬਨ 150 ਇਹਨਾਂ ਕੋਲੇ ਮੱਝਾਂ ਨੇ, 50 ਦੇ ਕਰੀਬ ਗਾਵਾਂ ਰੱਖੀਆਂ ਹੋਈਆਂ। ਔਰ ਇਹ ਵੀਡੀਓ ਬਣਾਉਣ ਦਾ ਮਕਸਦ ਕੀ ਹੈ ਵੀ ਅਸੀਂ ਇਹ ਦੇਖਣਾ ਹੈ ਵੀ DAIRY FARMING ਨੂੰ ਲਾਹੇਵੰਦ ਕਿੱਦਾਂ ਬਣਾਉਣਾ ਆਪਾਂ। ਦੂਜਾ ਤਾਂ ਇਹ ਹੈ ਵੀ DAIRY FARMING ਦੇ ਜਿਹੜੇ ਪ੍ਰੈਕਟੀਕਲ ਨੁਸਖੇ ਹੈ, ਜਿਹੜੇ ਆਪਾਂ ਆਪਣੀ ਕਿਤਾਬ 'ਚ ਵੀ ਗੱਲ ਕੀਤੀ, ਉਹਨੂੰ ਕਿਵੇਂ ਲਾਗੂ ਕਰਨਾ ਹੈ। ਸੋ ਇਹਨਾਂ ਬਾਰੇ ਮੈਂ ਦੱਸਦਾ ਜੀ, ਤਕਰੀਬਨ ਇਹਨਾਂ ਕੋਲੇ ਜੇ ਆਪਾਂ ਲਾਈਏ 8 ਤੋਂ 10 ਕੁਇੰਟਲ ਦੁੱਧ ਹੁੰਦਾ ਇੱਕ ਦਿਨ ਦਾ, ਔਰ ਦੁੱਧ ਇਹ ਬਹੁਤ ਵਧੀਆ ਕੁਆਲਿਟੀ ਦਾ ਦੁੱਧ ਹੁੰਦਾ ਸੀ। ਬਹੁਤ ਸਾਰੇ ਟੈਸਟ ਵੀ ਕਰਵਾ ਕੇ ਦੇਖਿਆ ਦੁੱਧ ਤੇ, ਬਹੁਤ ਸਾਰੇ ਪ੍ਰੋਡਕਟ ਵੀ ਇਹ ਤਿਆਰ ਕਰਦੇ ਆ, ਖੋਆ ਹੋ ਗਿਆ, ਪਨੀਰ ਹੋ ਗਿਆ, ਲੱਸੀ ਹੋ ਗਈ। ਤੇ ਦੂਜੀ ਗੱਲ ਇਹ ਹੈ, ਬਹੁਤ ਪਸ਼ੂ ਜਿੰਨੇ ਵੀ ਹੈਗੇ ਉਹ ਸਾਰੇ ਵਿਗਿਆਨਕ ਤਰੀਕਿਆਂ ਰੱਖੇ ਹੋਏ ਆ, ਵੀ ਉਹਨਾਂ ਦੀ ਵਿਗਿਆਨਕ ਦੇਖਭਾਲ ਕੀਤੀ ਜਾਂਦੀ ਹੈ, ਕੀੜਿਆਂ ਦੀ ਦਵਾਈ ਦੇਣੀ, ਵੈਕਸੀਨ ਲਾਉਣੀ। 5 ਤਰ੍ਹਾਂ ਦੀ FEED ਇਹ ਵਰਤਦੇ ਆ ਜੀ ਆਪਾਂ, ਕਾਫ ਸਟਾਰਟਰ ਹੈ, ਹੀਪਰ ਹੈ, ਡਰਾਈ ਹੈ, ਟ੍ਰਾਂਜੀਸ਼ਨ ਹੈ ਤੇ ਤਾਜ਼ਿਆਂ ਬਾਰੇ। ਸੋ ਗੁਰਜੀਤ ਵੀਰ ਜੀ, ਤੁਸੀਂ ਆਪਣੇ FARM ਬਾਰੇ ਕੁਝ ਆਪਣਾ ਇਹਦੇ ਬਾਰੇ ਦੱਸੋ ਵੀ ਆਪਾਂ ਕੀ ਕੁਝ ਕਰ ਰਹੇ ਹਾਂ। ਤੇ ਬਾਕੀ ਇੱਕ ਹੋਰ ਵੀ ਇੱਕ ਬੜੀ ਵਧੀਆ ਵੱਡੀ ਖੁਸ਼ਖਬਰੀ, ਕਿ ਇਹ ਬਹੁਤ ਹੀ ਵਧੀਆ ਨੀਲੀ ਰਾਵੀ ਦਾ ਬੁੱਲ ਵੀ ਲੈ ਕੇ ਆਏ ਆ। ਦੇਖੋ, ਸਾਨੂੰ ਕੀ ਹੈ ਵੀ ਅਸੀਂ ਇਹ ਕੋਈ ਪ੍ਰਮੋਸ਼ਨਲ ਉਹ ਨਹੀਂ ਹੈਗਾ, ਪਰ ਅਸੀਂ ਚਾਹੁੰਦੇ ਜਿਹੜੇ ਬੰਦੇ ਵਧੀਆ ਕੰਮ ਕਰ ਰਹੇ ਹੈ ਉਹ ਬੰਦਿਆਂ ਨੂੰ, ਅਗਾਂਹ ਵਧੂ ਬੰਦਿਆਂ ਨੂੰ ਅੱਗੇ ਲਿਆਂਦਾ ਜਾਵੇ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ। ਪਸ਼ੂ ਰੱਖੇ ਨੇ, 150 ਪਸ਼ੂ ਹੈਗਾ ਜੀ ਅਪਰੋਕਸੀਮੇਟ। ਦੁੱਧ ਵਧੀਆ ਵਾਲੇ ਨੇ ਜੀ। ਸਾਰਿਆਂ ਦਾ ਹੀ ਅਲੱਗ-ਅਲੱਗ ਪਾਰਟੀਸ਼ਨ ਬਣਾ ਕੇ ਰੱਖੇ ਹੋਏ ਨੇ ਪਸ਼ੂ। ਬੱਚੇ ਵੀ ਅੱਗੇ ਪਾਲ ਰਹੇ ਆ, ਮਤਲਬ ਵੀ ਆਉਣ ਵਾਲੇ ਸਮੇਂ 'ਚ ਇਹਨੂੰ ਆਪਾਂ ਹੋਰ ਜ਼ਿਆਦਾ ਪ੍ਰੋਜੈਕਟ ਨੂੰ ਵੱਡਾ ਕਰੀਏ। ਤੇ ਦੁੱਧ ਵਾਲੀਆਂ ਮੱਝਾਂ ਸਾਡੇ ਕੋਲ ਸਾਰੀਆਂ ਹੀ ਟੌਪ ਬਰੀਡਰ ਨੇ ਜੀ। ਸਾਰੀਆਂ ਹੀ ਮੱਝਾਂ ਹਰਿਆਣੇ ਤੋਂ ਪਰਚੇਜ ਕੀਤੀਆਂ ਹੋਈਆਂ ਨੇ। ਪਲੂਣ ਕੱਟੀ 15-16 ਕਿਲੋ ਤੋਂ ਸਟਾਰਟ ਹੈ ਤੇ 24-25 ਕਿਲੋ ਤੱਕ ਦੀ ਮੱਝ ਆਪਣੇ ਕੋਲ ਹੈਗੀ ਹੈ। ਤੇ ਬਾਕੀ ਜਿਹੜੀ ਇਹਨਾਂ ਦੀ ਖੁਰਾਕ ਹੈ ਉਹ ਬਹੁਤ ਜ਼ਿਆਦਾ ਮੇਨਟੇਨ ਰੱਖਦੇ ਆ। ਬੱਚਿਆਂ ਵਾਸਤੇ ਜੀ, ਡਰਾਈ ਪਸ਼ੂਆਂ ਵਾਸਤੇ ਅਲੱਗ ਹੈ ਜੀ, ਦੁੱਧ ਵਾਲੀਆਂ ਵਾਸਤੇ ਅਲੱਗ ਹੈ ਜੀ। ਠੀਕ ਹੈ ਜੀ। ਤੇ ਬਾਕੀ ਗਾਵਾਂ ਵੀ ਦੋਗਲੀਆਂ ਹੈਗੀਆਂ, ਉਹਨਾਂ ਦਾ ਦੁੱਧ ਅਸੀਂ ਪਰਚੂਨ 'ਚ ਵੇਚਦੇ ਹਾਂ ਜੀ। ਮੱਝਾਂ ਦਾ ਵੀ ਕੁਛ ਪਰਚੂਨ 'ਚ ਜਾਂਦਾ, ਕੁਛ ਡੇਅਰੀ ਤੇ ਜਾਂਦਾ।
ਸੋ ਪਸ਼ੂ ਪਾਲਕ ਗੱਲ ਇਹ ਹੈ ਵੀ
ਸਾਈਲੇਜ ਪਾਉਂਦੇ ਆ ਜੀ ਬਹੁਤ ਵਧੀਆ, ਉਹਦੇ ਨਾਲ ਢੰਗ ਨਾਲ ਵੀ ਕਿਸੇ ਦੇ ਸ਼ੈੱਡ ਦੇ ਵਿੱਚ ਪਾਇਆ ਸਾਈਲੇਜ, ਕਿਸੇ ਪ੍ਰਕਾਰ ਦੀ ਉਹਨੂੰ ਉੱਲੀ ਵਗੈਰਾ ਨਾ ਲੱਗੇ। ਸਾਰਾ ਸਰ ਹੋਰਾਂ ਨੇ ਦੁੱਧ ਵੀ ਟੈਸਟ ਕਰਵਾਇਆ ਹੋਇਆ ਟੋਟਲ।
ਠੀਕ ਹੈ, ਜਿਵੇਂ ਤੁਹਾਨੂੰ ਦੱਸਿਆ, ਦੇਖੋ ਇਹਨਾਂ ਵੀਰਾਂ ਨੇ ਦੇਖੋ ਕੀ ਹੈ ਵੀ ਅੱਜ ਲੋਕ ਇਹ ਕਹਿੰਦੇ ਆ ਵੀ DAIRY FARMING ਲਾਹੇਵੰਦ ਨਹੀਂ, ਬਹੁਤ ਸਾਰੇ ਲੋਕ ਇਹ ਕਹਿੰਦੇ ਆ। ਮੈਂ ਕਹਿੰਦਾ DAIRY FARMING 100% ਲਾਹੇਵੰਦ ਹੈ।
ਪਰ ਤੁਹਾਡੀ ਦੇਖਭਾਲ ਵਿਗਿਆਨਕ ਹੋਵੇ, ਖੁਰਾਕ ਵਿਗਿਆਨਕ ਹੋਵੇ ਤੇ ਮੰਡੀਕਰਨ ਹੈ ਜਿਹੜਾ ਉਹ ਸਮੇਂ ਦੇ ਨਾਲ ਚੱਲੋ। ਜਿਵੇਂ ਇਹ ਸਾਲ ਹੁਣ ਹੋ ਸਕਦਾ ਸਾਡਾ ਮੰਦੇ ਦਾ ਸਾਲ ਜਾਵੇ, ਬਹੁਤ ਸਾਰੇ ਲੋਕ ਇਹ ਕਹਿ ਰਹੇ ਆ, ਬਹੁਤ ਸਾਰੇ ਮਾਹਰ ਵੀ ਕਹਿ ਰਹੇ ਆ, ਪਰ ਜਿਵੇਂ ਅਸੀਂ ਜੇ ਵਿਗਿਆਨ ਨਾਲ ਜੁੜਦੇ ਹਾਂ, ਪ੍ਰੈਕਟੀਕਲ ਚੀਜ਼ਾਂ ਲਾਗੂ ਕਰਦੇ ਹਾਂ, ਤਾਂ DAIRY FARMING ਨੂੰ ਲਾਹੇਵੰਦ ਬਣਾਇਆ ਜਾ ਸਕਦਾ ਔਰ ਬਣਾਇਆ ਇਹਨਾਂ ਨੇ। ਦੂਜੀ ਗੱਲ ਕੀ ਹੈ, ਅਸੀਂ ਮੇਨ ਗੱਲ ਇਹ ਦੇਖਣਾ ਵੀ ਜਿਹੜੇ ਸਾਡੇ ਪਸ਼ੂ ਪਾਲਕ ਵੀਰ ਵਧੀਆ ਕੰਮ ਕਰ ਰਹੇ ਹੈ, ਜਿਵੇਂ ਨਸਲ ਹੈ, ਦੇਖੋ ਬਹੁਤ ਵਧੀਆ ਇਹਨਾਂ ਕੋਲ ਨਸਲ ਦੇ ਪਸ਼ੂ ਨੇ। ਸਾਡੇ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਹੈਗੇ ਉਹ ਵੀ ਇਸ FARM ਤੇ ਚੱਲ ਰਹੇ ਹੈਗੇ, ਸਾਡੇ ਪ੍ਰੋਜਨੀ ਟੈਸਟਿੰਗ ਦੇ ਪ੍ਰੋਜੈਕਟ ਨੇ। ਮੇਨ ਗੱਲ ਇਹ ਹੈ ਵੀ ਅਸੀਂ ਇਹ ਵੀਰਾਂ ਨੂੰ ਉਤਸ਼ਾਹਿਤ ਕਰਨਾ ਹੈ, ਪ੍ਰੋਤਸਾਹਿਤ ਕਰਨਾ ਹੈ ਔਰ ਇਹਨਾਂ ਦੇ ਨਾਲ ਲੱਗਣਾ ਹੈ, ਇਹਨਾਂ ਦੇ ਨਾਲ ਤੁਰਨਾ ਹੈ। ਠੀਕ ਹੈ ਵੀਰ ਜੀ, ਸਾਡੀਆਂ ਬਹੁਤ ਸਾਰੀਆਂ ਸ਼ੁਭੇਛਾਵਾਂ ਤੁਹਾਡੇ ਨਾਲ ਨੇ।
ਠੀਕ ਹੈ ਜੀ।
ਤੇ ਇਹਨਾਂ ਦਾ ਜਿਹੜਾ ਬੁੱਲ ਹੈ ਜੀ ਤੇ FARM ਦਾ ਵੀ ਇੱਕ ਵਾਰੀ ਸਾਰਾ ਦਿਖਾਓ ਡਿਟੇਲ ਦੇ ਵਿੱਚ।
ਪਸ਼ੂਆਂ ਦੀ ਪਾਰਟੀਸ਼ਨ ਸਾਰੀ ਆ ਦਿਖਾ ਦਿੰਦੇ
ਤੇ ਹਾਂ, ਪਸ਼ੂਆਂ ਦੇ ਗਰੁੱਪ ਬਣਾਏ ਹੋਏ ਜਿਵੇਂ, ਇੱਕ ਵਾਰੀ ਸਾਰਾ ਦਿਖਾਓ ਡਿਟੇਲ ਦੇ ਵਿੱਚ,
ਇਹ ਸਾਰੇ ਤਾਜ਼ੇ ਪਸ਼ੂ ਨੇ ਜੀ।
ਅੰਦਰ ਤੱਕ ਜਾ ਕੇ ਦਿਖਾਓ ਸਾਰਾ FARM ਦਾ ਜੀ ਨਾਲ।
ਇੱਧਰ ਇਹ ਗੱਭਣਾਂ ਮੱਝਾਂ ਆ ਜਾਂਦੀਆਂ ਨੇ 5-5, 6-6 ਮਹੀਨੇ ਦੀਆਂ, ਜਿਹੜੀਆਂ ਦੁੱਧ ਵੀ ਦਿੰਦੀਆਂ ਨੇ। ਇਹ ਸਾਰੀਆਂ ਡਰਾਈ ਨੇ ਜੀ। ਇਹ ਵੀ ਦੁੱਧ ਵਾਲੀਆਂ ਨੇ ਜੀ, ਕੋਈ ਗੱਭਣਾਂ ਨੇ ਵਿੱਚੋਂ 5-5, 4-4 ਮਹੀਨੇ। ਉੱਧਰ ਗਾਵਾਂ ਨੇ, ਸਾਰੀਆਂ ਗਾਵਾਂ ਪੂਰੀ ਦੋਗਲੀ ਨਸਲ ਦੀਆਂ ਨੇ, ਕੋਈ ਜ਼ਿਆਦਾ ਪਿਓਰ ਨਹੀਂ ਰੱਖੀ ਹੋਈ। ਬੱਚੇ ਨੇ ਜੀ, ਬੱਚੇ ਉਹ ਸਾਹਮਣੇ ਨੇ, ਅੰਦਰ ਵੀ ਨੇ ਕੁਛ ਬੱਚੇ। ਬੱਚੇ ਉਹ ਵੀ ਅੱਗੇ ਪਲ ਰਹੇ ਨੇ ਜੀ। ਇੱਧਰ ਨੇ ਬੱਚੇ। ਬੁੱਲ ਲੈ ਕੇ ਆਏ ਹੁਣ ਅਸੀਂ ਪਰਚੇਜ਼ ਕੀਤਾ ਜੰਮੂ ਤੋਂ ਵੀ ਅੱਗੇ ਵਧੀਆ। ਹਾਂਜੀ ਹਾਂ, ਬੱਚੇ ਹਲੇ ਤਾਂ ਲਈਏ ਅਸੀਂ ਜੰਮੂ ਤੋਂ ਪਰਚੇਜ਼ ਕੀਤਾ ਹੁਣੇ, ਹਲੇ 2-2.5 ਮਹੀਨੇ ਹੋ ਗਏ ਜੀ।
ਡਿਟੇਲ।
ਤੇਲ ਤਾਂ ਜੀ ਇਹਦੀ ਬਹੁਤ ਜ਼ਿਆਦਾ, ਉੱਥੋਂ 32-33 ਕਿਲੋ ਵਾਲੀ ਮੱਝ ਦਾ ਬੱਚਾ ਜੀ ਇਹ। ਹੁਣ ਅੱਗੇ ਬੱਚੇ ਲੈਨੇ ਆ, ਪਸ਼ੂ ਕਾਫੀ ਗੱਭਣ ਹੋ ਗਏ ਇਹਦੇ ਤੋਂ। ਬੋਲਣਾ
ਹਾਂ, ਤੂੰ ਵੀ ਕੋਈ ਸੋਸ਼ਲ ਮੀਡੀਆ ਨੂੰ ਵਰਤਣਾ ਬਹੁਤ ਘਰੇ ਬੈਠੇ।